22pas Ajnala ਜੀ, ਬਾਈਪਾਸ, ਨਵਾਂ ਬਾਈਪਾਸ। ਵੇਖੋ ਕੀ ਬਣ ਡਿਆ, ਕਿੱਦਾਂ ਪਾਣੀ ਆਉਣ ਡਿਆ ਜੋ। ਡੱਕੀਆਂ ਗਈਆਂ ਸੜਕਾਂ ਛੜਕਾਂ। ਆਹ ਵੇਖੋ ਭੱਠੇ ਤੋਂ ਭੱਠਾ ਵੀ ਸਾਰਾ ਡੁੱਬ ਡੱਬ ਗਿਆ ਜੋ।
ਆਹ ਕੈਮਰਾ ਨਾ ਫੜੀਏ।
ਹੈਂ? ਆਹ ਲੈ। ਆਹ ਪ੍ਰੈਸ ਰਿਪੋਰਟਰ ਆਏ ਇੱਥੇ, ਪ੍ਰੈਸ ਰਿਪੋਰਟਰ ਦਿਖਾਉਣ ਡਏ ਆ ਕਿ ਕਿੰਨਾ ਪਾਣੀ ਹੈਗਾ ਇੱਥੇ। Jagedev Khurd, jagedev Khurd ਦਾ ਵੇਖ ਲਓ ਜੀ ਹਾਲ। ਦੇਖੋ ਪਾਣੀ ਪਾਣੀ ਸਾਰੇ ਪਾਸੇ ਦੇਖੋ।